ਸਾਰਿਆਂ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਮਿਰਜ਼ਾ ਸਾਹਿਬਾ ਤੇ ਹੀਰ ਰਾਂਝਾ ਦੇ ਕਿੱਸੇ ਦਾ ਬਹੁਤ ਸੁਣਿਆ, ਬਹੁਤ ਦੇਖੇ ਆ, ਪਰ ਅੱਜ ਸਾਨੂੰ ਢਿੱਲੋਂ ਜੀ ਇੱਕ ਅਜਿਹੇ ਜਿਹਾ ਕਿੱਸਾ ਸੁਣਾਉਣਗੇ ਜੋ ਕਿ ਨਾ ਤਾਂ ਅਸੀਂ ਅੱਜ ਤੱਕ ਦੇਖਿਆ ਤੇ ਨਾ ਹੀ ਉਹ ਕਦੇ ਸੁਣਿਆ। ਤੇ ਸਾਰਿਆਂ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੇ ਇਹ ਕਿੱਸਾ ਪੁਰਾਣੇ ਲੋਕ ਤਾਂ ਅਕਸਰ ਜ਼ਿਕਰ ਕਰਦੇ ਹੁੰਦੇ ਸੀ ਮੋਦਨ ਕੱਕੀ ਦਾ।
ਠੀਕ ਹੈ ਜੀ।
ਤੇ ਚਲੋ ਨਵੀਂ ਪੀੜ੍ਹੀ ਨੇ ਸ਼ਾਇਦ ਨਾ ਸੁਣਿਆ ਹੋਵੇ ਕਿਸੇ ਨੇ। ਮੈਂ ਕਿਹਾ ਯਾਰ ਜਿੰਨਾ ਕੁ ਮੈਂ ਸੁਣਿਆ ਕਿਸੇ ਪੁਰਾਣੇ ਬੰਦਿਆਂ ਤੋਂ, ਜਿੰਨਾ ਕੁ ਲੱਭਿਆ ਓਨਾ ਕੁ ਆਪਾਂ ਤੈਨੂੰ ਸੁਣਾਵਾਂਗੇ।
ਠੀਕ ਹੈ।
ਉਹ ਕੱਕੀ ਲੜਕੀ ਹੁੰਦੀ ਹੈ ਜਿਹੜੀ, ਉਹ ਛੱਪੜ ਤੇ ਪਿੰਡੋਂ ਬਾਹਰ ਮਤਲਬ ਕੱਪੜੇ ਧੋ ਰਹੀ ਹੁੰਦੀ ਹੈ। ਉਹਦੇ ਮਤਲਬ ਵੀ ਐ ਸਲਵਾਰ ਉੱਚੀ ਕਰਕੇ ਗਿੱਟੇ ਦਿਖਦੇ ਹੁੰਦੇ ਆ।
ਠੀਕ ਹੈ ਜੀ।
ਉਧਰੋਂ ਅਚਾਨਕ ਮੋਦਨ ਆ ਜਾਂਦਾ।
ਠੀਕ ਹੈ।
ਉਧਰੋਂ ਹੋਰ ਬੰਦੇ ਆਉਂਦੇ ਹੁੰਦੇ ਆ।
ਠੀਕ ਹੈ ਜੀ।
ਉਹ ਫਿਰ ਕੱਕੀ ਨੂੰ ਕਹਿੰਦਾ ਹੈ, ਕਹਿੰਦਾ ਕੱਪੜ ਧੋਵੇਂ ਤੈਅ ਕਰੇ, ਤੇਰੇ ਦੇਹੀ ਛਣਕਦੇ ਵਾਲ, ਤੂੰ ਚੰਨਣ ਦੇਹੀ ਢੱਕ ਲੈ, ਦੋ ਆਉਂਦੇ ਮਹੀਂਵਾਲ। ਉਹ ਫਿਰ ਕੱਕੀ ਉਹਨੂੰ ਕਹਿੰਦੀ ਹੈ, ਕਹਿੰਦੀ ਉਮਰ ਦਾ ਤੂੰ ਬਾਲਕਾ, ਅਕਲ ਦਾ ਸਮਰੱਥ, ਮੇਰੀ ਚੰਨਣ ਦੇਹੀ ਵੇਖ ਕੇ ਤੂੰ ਕਿਉਂ ਨਹੀਂ ਕੱਤਿਆ ਹੱਥ।
ਠੀਕ ਹੈ ਜੀ।
ਉਹ ਫਿਰ ਅੱਗੋਂ ਮੋਦਨ ਉਹਨੂੰ ਜਵਾਬ ਦਿੰਦਾ ਹੈ, ਕਹਿੰਦਾ ਉਮਰ ਦਾ ਮੈਂ ਬਾਲਕਾ, ਅਕਲ ਦਾ ਸਮਰੱਥ, ਸੱਪਾਂ ਦੇ ਕੰਨ ਕਿਸੇ ਨਹੀਂ ਬੰਨੇ, ਸ਼ੇਰਾਂ ਨਹੀਂ ਮਾਰੀ ਨੱਥ।
ਠੀਕ ਹੈ।
ਅਲਕਾਂ ਗਲੀਂ ਪਛਾਣ ਅਲਕਾਂ ਗਲੀਂ ਪੰਜਾਲੀਆਂ, ਗਲ ਅਲਕਾਂ ਦੇ ਗੱਥ।
ਠੀਕ ਹੈ ਜੀ।
ਬਿਨਾਂ ਬੁਲਾਏ ਨਾਰ ਨੂੰ ਕੋਈ ਮੂਰਖ ਪਾਉਂਦਾ ਹੱਥ। ਉਹ ਕਹਿੰਦਾ ਵੀ ਚਲੋ ਜਾਣ ਨਹੀਂ ਪਛਾਣ ਨਹੀਂ, ਕਹਿੰਦਾ ਹੱਥ ਪਾਉਣਾ ਕੋਈ ਬੇਵਕੂਫੀ ਹੈ। ਚਲੋ ਉਹਨਾਂ ਦੀ ਨੇੜਤਾ ਵੱਧਦੀ ਵੱਧਦੀ ਗੱਲ ਅੱਗੇ ਵੱਧ ਜਾਂਦੀ ਹੈ, ਜਿਵੇਂ ਆਮ ਹੀ ਅਸੀਂ ਸੁਣਦੇ ਹਾਂ ਇਸ ਕਹਾਣੀਆਂ ਦੇ ਵਿੱਚ। ਤੇ ਫਿਰ ਉਹ ਇੱਕ ਦਿਨ ਮਤਲਬ ਫਿਰ ਉਹਨੂੰ ਉਹ ਦੱਸਦੀ ਹੈ ਵੀ ਆਪਦੇ ਘਰ ਦਾ ਐਡਰੈਸ, ਜਾਨੀ ਪਤਾ ਦੱਸਦੀ ਹੈ, ਜਾਨੀ ਲੰਮੀ ਗਲੀ ਵੇ ਪੱਕਾ ਘਰ ਮੇਰਾ, ਨਿੰਮ ਦੇ ਕੋਲ ਝਲਾਨੀ, ਨਾਂ ਮੇਰਾ ਕੱਕੀ ਵੇ ਗਲ ਵਿੱਚ ਕਾਲੀ ਗਾਨੀ। ਤੇ ਉਹਨਾਂ ਦਾ ਇਸੇ ਤਰ੍ਹਾਂ ਹੀ ਫਿਰ ਅੱਗੇ ਜਿਹੜਾ ਵਾਹ ਵਾਸਤਾ ਉਹ ਚੱਲਦਾ ਰਹਿੰਦਾ ਹੈ। ਤੇ ਇੱਕ ਦਿਨ ਉਹ ਆਨੇ ਬਹਾਨੇ ਜੇ ਉਹਨਾਂ ਦੇ ਘਰੇ ਜਾਂਦੀ ਹੈ, ਮਤਲਬ ਉਹਦੀ ਮਾਂ ਨੂੰ ਉਹਦੇ ਬਾਰੇ ਪੁੱਛਦੀ ਪੁੱਛਦੀ ਹੈ ਤੇ ਉਹ ਵੀ ਸਮਝ ਜਾਂਦੀ ਹੈ ਵੀ ਗੱਲ ਤਾਂ। ਫਿਰ ਉਹ ਮੋਦਨ ਦੀ ਮਾਂ ਕਹਿੰਦੀ ਹੁੰਦੀ ਹੈ, ਕਹਿੰਦੀ ਜਦ ਮੈਂ ਸੀ ਤੁਹਾਡੇ ਹਾਣ ਕੁੜੇ, ਭੱਜੇ ਮਿਰਗ ਨਾ ਦਿੰਦੀ ਜਾਨ ਕੁੜੇ, ਹੁਣ ਕਿੱਲੇ ਢਿੱਲੀ ਪਈ ਕਮਾਨ। ਉਹ ਕਹਿੰਦੀ ਵੀ ਉਹ ਆਨੇ ਬਹਾਨੇ ਜੇ ਪੁੱਛਦੀ ਹੁੰਦੀ ਆ, ਉਹ ਕਹਿੰਦੀ ਮੈਂ ਸਮਝਦੀ ਹਾਂ ਸਾਰੀ ਗੱਲ, ਕੋਈ ਇਹੋ ਜਿਹੀ ਨਹੀਂ ਮੈਂ ਨਿਆਣੀ ਹੈ, ਮੇਰਾ ਵੀ ਸਾਰਾ ਕੁਝ ਦੇਖਿਆ ਵਾ।
ਠੀਕ ਹੈ ਜੀ।
ਤੇ ਫਿਰ ਉਹ ਜਦੋਂ ਮੋਦਨ ਆਉਂਦਾ ਘਰੇ ਤੇ ਉਹਨੂੰ ਫਿਰ ਉਹਦੀ ਮਾਂ ਦੱਸਦੀ ਹੈ ਮੋਦਨ ਦੀ, ਲੰਮੀ ਸੀ ਲੰਝੀ ਸੀ, ਗੇੜੇ ਲਾ ਗਈ ਚਾਰ, ਮੋਦਨ ਮੋਦਨ ਕੂਕਦੀ ਮੁੜ ਗਈ ਏ ਕਿਨਾਰ।
ਉਹ ਫਿਰ ਮੋਦਨ ਕਹਿੰਦਾ ਆਪਦੀ ਮਾਂ ਨੂੰ, ਮੂੰਹੋਂ ਮੰਦਾ ਨਾ ਬੋਲਦੀ, ਤੂੰ ਪੀੜਾ ਦਿੰਦੀ ਡਾਹ, ਇੱਕ ਵਾਰੀ ਹਾਕ ਮਾਂ ਮਾਰਦੀ, ਤੇਰਾ ਮੋਦਨ ਜਾਂਦਾ ਆ। ਉਹ ਕਹਿੰਦਾ ਤੂੰ ਬੇਬੇ ਇੱਕ ਵਾਰੀ ਹਾਕ ਤਾਂ ਮਾਰਦੀ, ਕਹਿੰਦਾ ਮੈਂ ਆ ਜਾਂਦਾ, ਕਹਿੰਦਾ ਉਹਨੂੰ ਰੋਕਣਾ ਸੀ। ਤੇ ਇਸ ਤਰ੍ਹਾਂ ਵੇਖ ਲਓ ਫਿਰ ਅੱਗੇ ਦੀ ਅੱਗੇ ਉਹਨਾਂ ਦਾ ਚੱਲਦਾ ਰਹਿੰਦਾ। ਤੇ ਇੱਕ ਵਾਰੀ ਫਿਰ ਉਹ ਰਾਤ ਨੂੰ ਕਿਤੇ ਉਹ ਮੋਦਨ ਨੂੰ ਮਿਲਣ ਜਾਂਦੇ ਆ ਤੇ ਉੱਧਰੋਂ ਮੀਂਹ ਪੈ ਰਿਹਾ ਹੁੰਦਾ। ਉਹਨੂੰ ਤਾਂ ਪਤਾ ਨਹੀਂ ਲੱਗਦਾ, ਪਰ ਉਹਦੇ ਪਿਓ ਨੂੰ ਕਿਤੇ ਪਤਾ ਲੱਗ ਜਾਂਦਾ, ਕਿਉਂਕਿ ਪੁਰਾਣੇ ਖਿਡਾਰੀ ਹੁੰਦੇ ਆ ਬੰਦੇ ਤੇ ਸਮਝ ਜਾਂਦੇ ਆ। ਉਹ ਕਹਿੰਦਾ ਫਿਰ, ਉੱਠ ਓਏ ਬੱਚਾ ਮੋਦਨਾ, ਤੂੰ ਆਪਣੀ ਸੁਰਤ ਸੰਭਾਲ। ਕਹਿੰਦਾ ਉੱਠ ਓਏ ਬੱਚਾ ਮੋਦਨਾ, ਤੂੰ ਆਪਣੀ ਸੁਰਤ ਸੰਭਾਲ, ਛਮ ਛਮ ਵਰਸੇ ਮੇਘਲਾ ਤੇ ਸੱਜਣ ਭਿੱਜ ਬੇਹਾਲ। ਉਹਦਾ ਵੀ ਤੂੰ ਬੇਸੁਰਤ ਪਿਆ ਤੇ ਬਾਹਰ ਕੋਈ ਦਰ ਖੜਕਾ ਰਿਹਾ, ਤੈਨੂੰ ਮਿਲਣਾ ਚਾਹੁੰਦਾ ਹੈ।
ਠੀਕ ਹੈ ਜੀ।
ਤੇ ਉਹ ਫਿਰ ਉਹਨੂੰ ਵੇਖ ਲਾ, ਉਹ ਜਦੋਂ ਮਿਲਦੇ ਆ ਤੇ ਕੁਦਰਤੀ ਰਾਤ ਨੂੰ ਪਿਆ ਨੂੰ ਉਹਨਾਂ ਨੂੰ ਦਿਨ ਚੜ੍ਹਨ ਵਾਲਾ ਹੋ ਜਾਂਦਾ ਜਦੋਂ, ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਆਪਾਂ ਜਾਣਾ ਤੇ ਆਪਾਂ ਨੂੰ ਸਮੱਸਿਆ ਖੜ੍ਹੀ ਹੋ ਜੂ। ਫਿਰ ਉਹਦਾ ਪਿਓ ਹੀ ਉਹਨਾਂ ਨੂੰ ਚੌਕਸ ਕਰਦਾ। ਉਹ ਕਹਿੰਦਾ ਤਾਰਾ ਚੜ੍ਹਿਆ ਲੋਈ ਪਾਟੀ, ਉਹ ਕਿਉਂ ਸੁੱਤੇ ਜਿੰਨਾ ਰਾਹੀਂ ਜਾਣਾ। ਉਹ ਕਹਿੰਦਾ ਵੀ ਤਾਰਾ ਚੜ੍ਹ ਗਿਆ, ਲੋਈ ਪਾਟ ਗਈ, ਤੇ ਜਿਨ੍ਹਾਂ ਨੇ ਰਾਹਾਂ ਤੇ ਜਾਣਾ ਉਹਨਾਂ ਦੇ ਸੌਣ ਦਾ ਕੀ ਕੰਮ। ਤੇ ਫਿਰ ਜੋ ਦਿਨ ਚੜ੍ਹਦਾ ਵੇਖਦੀ ਆ ਉਹ, ਤੇ ਵੀ ਸਿਆਪਾ ਖੜਾ ਨਵਾਂ ਹੋ, ਹੁਣ ਤਾਂ ਲਾਲਾ ਲਾਲਾ ਹੋ ਜੂ ਸਾਰੇ ਪਿੰਡ 'ਚ, ਮਤਲਬ ਪਤਾ ਲੱਗੂ ਲੋਕਾਂ ਨੂੰ ਵੀ ਕੀ। ਉਹ ਕਹਿੰਦਾ ਵੀ ਕੀ ਪਤਾ ਲੱਗਦਾ ਕਿਸੇ ਨੂੰ। ਕਹਿੰਦਾ ਤੂੰ ਮੇਰੇ ਵਾਲੇ ਕੱਪੜੇ ਪਾ ਲਾ, ਮੋਢੇ ਧਰ ਲਾ ਡਾਂਗ, ਮੂੰਹ ਵਲੇਟ ਲਾ, ਲੋਕਾਂ ਨੂੰ ਐ ਹੋਊ ਕੋਈ ਮੁੰਡਾ ਜਾਂਦਾ। ਤੇ ਚਲੋ ਮੇਰੇ ਵਰਗਿਆਂ ਨੂੰ ਤਾਂ ਨਹੀਂ ਪਤਾ ਲੱਗਦਾ, ਕਈ ਵਾਰੀ ਇੱਕ ਗੰਜਾ ਜਾਲੀ ਹੁੰਦਾ, ਉਹ ਬੜਾ ਪਾਰਖੂ ਹੁੰਦਾ, ਹਰ ਚੀਜ਼ ਪਰਖ ਲੈਂਦਾ ਉਹ ਪਿੰਡ 'ਚ। ਤੇ ਉਹੀ ਗੱਲ ਕਰਦੀ ਆ ਉਹ। ਉਹਨੂੰ ਫਿਰ ਮੋਦਨ ਕਹਿੰਦਾ, ਕਹਿੰਦਾ ਪੰਜੇ ਲਾ ਲੈ ਕੱਪੜੇ ਤੇ ਪੰਜੇ ਲੈ ਲੈ ਹਥਿਆਰ, ਸੱਜੀ ਕਦਮ ਉਠਾ ਲਈ ਤੈਨੂੰ ਕੋਈ ਨਾ ਆਖੂ ਨਾਰ। ਹੁਣ ਮੇਰੇ ਇਹ ਪੂਰੀ ਤਰ੍ਹਾਂ ਯਾਦ ਨਹੀਂ, ਬੰਦਾ ਸੱਜੀ ਖ- ਕਦਮ ਹੀ ਉਠਾਉਂਦਾ ਮੇਰਾ ਖਿਆਲ, ਚਿਰ ਹੋ ਗਿਆ ਗੱਲਾਂ ਸੁਣੀਆਂ ਮੈਂ। ਉਹ ਚੁੱਪ ਕਰਕੇ ਉਵੇਂ ਜਿਵੇਂ ਮੁੰਡਾ ਬਣ ਕੇ ਮੁੰਡੇ ਵਾਲੇ ਕੱਪੜੇ ਪਾ ਲੈਂਦੀ ਆ, ਮੋਢੇ ਧਰਦੀ ਆ ਡਾਂਗ, ਤੇ ਜਰਕ ਜਰਕ ਪਿੰਡ ਵਿੱਚ ਦੀ ਤੁਰੀ ਜਾਂਦੀ ਹੈ। ਚਲੋ ਮੇਰੇ ਵਰਗਿਆਂ ਨੂੰ ਤਾਂ ਨਹੀਂ ਪਤਾ ਲੱਗਦਾ ਤੇ ਗੰਜਾ ਜਾਲੀ ਪਰਖ ਲੈਂਦਾ। ਉਹ ਕਹਿੰਦਾ ਅੱਡੀ ਨੀ ਤੇਰੀ ਚੈਂਚਲੀ, ਲੰਮੇ ਨੇ ਤੇਰੇ ਕੇਸ। ਕਹਿੰਦਾ ਅੱਡੀ ਨੀ ਤੇਰੀ ਚੈਂਚਲੀ, ਲੰਮੇ ਨੇ ਤੇਰੇ ਕੇਸ, ਢੂੰਡੀ ਐ ਕਿਸੇ ਮਰਦ ਦੀ ਕਰ ਮਰਦਾਮਾ ਭੇਸ। ਉਹ ਕਹਿੰਦਾ ਕੁੜੀ ਐ, ਜਨਾਨੀ ਐ ਤੂੰ, ਕਹਿੰਦਾ ਵੀ ਕਹਿੰਦਾ ਕਿਸੇ ਮਰਦ ਨੂੰ ਲੱਭ ਰਹੀ ਐ ਕਹਿੰਦਾ। ਤੇ ਉਹ ਬੁੱਝ ਜਾਂਦਾ ਵੀ ਇਹ ਮੁੰਡਾ ਨਹੀਂ, ਇਹ ਕੁੜੀ ਐ। ਫਿਰ ਅੱਗੋਂ ਉਹ ਵੀ ਗੱਲ ਲੁਕਾਉਣ ਦੀ ਕੋਸ਼ਿਸ਼ ਕਰਦੀ ਹੈ। ਉਹ ਕਹਿੰਦੀ ਅੱਡੀ ਨਹੀਂ ਮੇਰੀ ਚੈਂਚਲੀ, ਲੰਮੇ ਨਹੀਂ ਮੇਰੇ ਕੇਸ, ਅੱਡੀ ਨਹੀਂ ਮੇਰੀ ਚੈਂਚਲੀ, ਲੰਮੇ ਨਹੀਂ ਮੇਰੇ ਕੇਸ, ਕੁਰੇ ਕੁਰੇ ਪਸ਼ੂਆਂ ਨੂੰ ਕਹਿੰਦੇ ਸੀ, ਕੁਰੇ ਗੁਆਚੇ ਮੇਰੇ ਬਾਪ ਦੇ, ਮੈਂ ਢੂੰਡਿਆ ਸਾਰਾ ਦੇਸ਼।
ਠੀਕ ਹੈ ਜੀ।
ਉਹ ਕਹਿੰਦੀ ਵੀ ਮੇਰੇ ਬਾਪ ਦੇ ਪਸ਼ੂ ਗੁਆਚ ਗਏ। ਉਹ ਕਹਿੰਦਾ ਵੀ ਮਤਲਬ ਮੇਰੇ ਤਾਂ ਬਾਪ ਦੇ ਪਸ਼ੂ ਗੁਆਚੇ, ਵੀ ਮੈਂ ਤਾਂ ਉਹ ਲੱਭਦਾ ਫਿਰਦਾ। ਤੇ ਪਰ ਉਹ ਕਹਿੰਦਾ ਗੰਜਾ ਜਾਲੀ ਕਿਹੜਾ ਘੱਟ ਹੁੰਦਾ।
ਉਹ ਕਹਿੰਦਾ ਹੈ ਲੁੱਚਿਆਂ ਦੀ ਲੁੱਚੜੀ, ਹੈ ਲੁੱਚਿਆਂ ਦੀ ਖੋ। ਕਹਿੰਦਾ ਹੈ ਲੁੱਚਿਆਂ ਦੀ ਲੁੱਚੜੀ, ਹੈ ਲੁੱਚਿਆਂ ਦੀ ਖੋ, ਕੁਰੇ ਗੁਆਚੇ ਤੇਰੇ ਬਾਪ ਦੇ, ਕਹਿੰਦਾ ਮੈਨੂੰ ਖਬਰ ਨਾ ਹੋ। ਕਹਿੰਦਾ ਇਹ ਕਿਵੇਂ ਹੋ ਸਕਦਾ ਵੀ ਪਿੰਡ 'ਚ ਆਸੇ-ਪਾਸੇ ਕਿਸੇ ਦਾ ਕੋਈ ਪਸ਼ੂ ਗੁਆਚਿਆ ਹੋਵੇ ਜਾਂ ਕੋਈ ਵੀ ਘਟਨਾ ਹੋ ਜੇ ਤੇ ਗੰਜੇ ਜਾਲੀ ਨੂੰ ਨਾ ਪਤਾ ਹੋਵੇ।
ਗੰਜੇ ਜਾਈ ਨੂੰ ਨਾ ਪਤਾ।
ਕਹਿੰਦਾ ਤੇ ਉਹ ਇਸ ਤਰ੍ਹਾਂ ਵੇਖ ਲਓ ਅੱਗੇ ਦੀ ਅੱਗੇ ਚੱਲਦਾ ਰਹਿੰਦਾ ਉਹਨਾਂ ਦਾ, ਹੋਰ ਬੜਾ ਕੁਛ ਹੋਣਾ, ਪਰ ਉਹ ਜਿੰਨਾ ਕੁ ਸੁਣਿਆ ਉਹ ਦਿਮਾਗ 'ਚ ਹੈ। ਫਿਰ ਉਹ ਜਦੋਂ ਮਤਲਬ ਉਹਦਾ ਅੱਡ ਵਿਆਹ ਹੋ ਜਾਂਦਾ ਕੱਕੀ ਦਾ, ਤੇ ਉਹਨੂੰ ਫਿਰ ਐਂ ਹੁੰਦਾ ਵੀ ਯਾਰ ਜਿੱਦੇ ਨੇ ਵਿਆਹੀ ਨੇ ਜਾਣਾ ਆਪਾਂ ਤੇ ਉੱਦੇ ਆਖਰੀ ਵਾਰ ਇੱਕ ਵਾਰੀ ਫੇਰ ਮਿਲ ਕੇ।
ਹੂੰ। ਹੂੰ।
ਫਿਰ ਉਹ ਰਸਤੇ ਦੇ ਵਿੱਚ ਝੁੰਬੀ ਪਾ ਕੇ ਬਹਿ ਜਾਂਦਾ।
ਠੀਕ ਹੈ ਜੀ।
ਉਹ ਜਦੋਂ ਉੱਥੋਂ ਦੀ ਗੱਡੀ ਅੱਗੇ ਮਿਸਤਰੀ ਲੈ ਕੇ ਜਾਂਦੇ ਮਤਲਬ, ਤੇ ਗੱਡੀ ਮਤਲਬ ਕੋਈ ਰੱਥ ਲੈ ਜਾਂਦਾ, ਕੋਈ ਗੱਡੀ ਕਹਿ ਜਾਂਦੇ ਉਹਨੂੰ ਵੇਖ ਲਾ।
ਹੂੰ। ਹਾਂਜੀ।
ਤੇ ਉਹ ਰਾਹ ਦੇ ਵਿੱਚ ਝੁੰਬੀ ਪਾਈ ਬੈਠਾ ਹੁੰਦਾ ਤੇ ਉਹ ਅੱਗੇ ਆ ਜਾਂਦਾ। ਉਹ ਕਹਿੰਦਾ ਬਾਈ, ਕਹਿੰਦਾ ਯਾਰ ਜਨਾਨੀ ਦੀ ਜਨਾਨੀ ਦਾਰੂ, ਮੇਰੇ ਘਰ ਵਾਲੀ ਕੋਲੇ ਬੱਚਾ ਹੋਣ ਵਾਲਾ, ਵੀ ਜੇ ਤੂੰ ਆਪਦੀ ਜਨਾਨੀ ਭੇਜ ਦੇ। ਚਲੋ ਤਰਸ ਕਰਕੇ ਉਹ ਭੇਜ ਦਿੰਦਾ, ਪਰ ਉਹਨੂੰ ਗੱਲ ਨਹੀਂ ਪਤਾ ਹੁੰਦਾ ਕੀ ਹੈ। ਜਦੋਂ ਮੁੜ ਕੇ ਆਉਂਦੀ ਆ, ਉਹ ਬੰਦਾ ਉਹਦੇ ਘਰ ਵਾਲਾ ਤਾਂ ਭੌਂਦੂ ਹੁੰਦਾ ਵਿਚਾਰੇ ਨੂੰ ਨਹੀਂ ਪਤਾ ਲੱਗਦਾ, ਪਰ ਉਹ ਜਿਹੜਾ ਗੱਡੀ ਵਾਲਾ ਹੁੰਦਾ ਉਹ ਬੰਦਾ ਬੜਾ ਤੇਜ਼ ਹੁੰਦਾ। ਉਹ ਕਹਿੰਦਾ ਜੰਮਣ ਗਈ ਸੀ ਕਿ ਜਮਾਉਣ ਗਈ ਸੀ?
ਠੀਕ ਹੈ ਜੀ।
ਜੰਮਿਆ ਹੀ ਤੂੰ ਆਪ, ਕੁੜਤੀ ਦੇ ਬਲ ਢਿੱਲੇ ਪਏ ਆ, ਚਿਹਰਾ ਪਿਆ ਉਹਦਾ।
ਹੂੰ।
ਫਿਰ ਉਹ ਕੱਕੀ ਉਹਨੂੰ ਕਹਿੰਦੀ ਆ ਗੱਡੀ ਵਾਲੇ ਨੂੰ, ਉਹ ਕਹਿੰਦੀ ਗੱਡੀ ਦੇ ਗੜਵਾਲਿਆ ਗੜਵਾਲੀਆ, ਗੱਡੀ ਦੇ ਗੜਵਾਲੀਆ, ਤੂੰ ਨਾਰੇ ਬਲਦ ਨੂੰ ਛੇੜ, ਤੈਨੂੰ ਕਿਸੇ ਨਾਲ ਕੀ ਪਈ, ਤੂੰ ਆਪਣੀ ਬਣ।
ਠੀਕ ਹੈ। ਓਕੇ, ਠੀਕ ਹੈ ਜੀ।
ਉਹ ਕਹਿੰਦੀ ਤੂੰ ਕਿਸੇ ਤੋਂ ਕੀ ਲੈਣਾ, ਕੋਈ ਆਪਦੀ ਬਣੀ ਨਿਬੇੜੇ, ਤੇਰਾ ਜਿਹੜਾ ਕੰਮ ਹੈ ਤੂੰ ਹੱਕੀ ਚੱਲ।
ਠੀਕ ਹੈ ਜੀ।
ਸੋ ਇਹ ਸੀ ਇੰਨੀ ਕੁ ਇਹ ਕਹਾਣੀ, ਜੇ ਕਦੇ ਹੋਰ ਲੱਭੀ ਕਦੋਂ ਤਾਂ ਲੱਭਾਂਗੇ, ਬਾਕੀ ਇਸ ਤਰ੍ਹਾਂ ਦੀਆਂ ਹੋਰ ਵੀ ਹੈਗੀਆਂ ਪੜ੍ਹੀਆਂ ਪੁੜੀਆਂ ਕੋਈ ਦੇਖਾਂਗੇ। ਤੇ।
ਸਤਿ ਸ੍ਰੀ ਅਕਾਲ।